ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਆਪਾਂ ਆਏ ਸੀ ਦਾਣਾ ਭਿਆਉਣ। ਇੱਕ ਗੱਟਾ ਲਾਇਆ ਪਿਆ ਤੇ ਤਿੰਨ ਗੱਟੇ ਆ ਸੀ। ਤੇ ਇਹ ਹੈਗਾ ਬਾਈ ਜੀ ਸਿੰਘ ਆਟਾ ਮਿੱਲ। ਇੱਥੇ ਤੁਹਾਨੂੰ ਦਿਸ ਹੀ ਜਾਊਗਾ ਸਾਰਾ ਕੁਛ, ਸਿੰਘ ਆਟਾ ਮਿੱਲ। ਤੇ ਇਹਦੀ ਜਿਹੜੀ ਲੋਕੇਸ਼ਨ ਹੈਗੀ ਆ, ਉਹ ਹੈਗੀ ਆ ਬਾਈ ਜੀ ਹਰੀਕੇ ਕਲਾਂ ਤੋਂ ਜਿਹੜਾ ਸਰਾਏ ਨਾਗਾ ਨੂੰ ਸੜਕ ਜਾਂਦੀ ਹੈ ਨਾ, ਉਹਦੇ ਤੇ ਆ ਇਹ। ਤੇ ਆਹ ਦੇਖੋ, ਐ ਹੁਣ ਕੱਲ੍ਹ ਦਾ ਖੜਾ ਟਰੈਕਟਰ, ਖੁਰਾਕ ਬਣਾਉਣੀ ਆ ਤੇ ਵੀ ਟਾਈਮ ਹੀ ਨਹੀਂ ਲੱਗਦਾ। ਆਪਾਂ ਹੁਣ ਤੁਹਾਨੂੰ ਇਹਦੇ ਵਿੱਚੋਂ ਵਿਖਾਉਣੇ ਆ। ਆਹ ਦੇਖੋ, ਇੰਨਾ ਸਮਾਨ ਵੀ ਇੰਨਾ ਕੱਸ ਵੱਜਿਆ ਪਿਆ, ਲੋਟ ਨਹੀਂ ਆਉਂਦਾ ਕੰਮ। ਆਹ ਕਣਕ ਜਮ੍ਹਾਂ ਕਰਵਾਈ ਵੀ ਲੋਕਾਂ ਦੀ। ਤੇ ਇੱਥੇ ਵੀ ਖੁਰਾਕ ਵੀ ਬਣਾਉਂਦੇ ਆ ਇਹ। ਆਹ ਆਟਾ ਚੱਕੀ ਚੱਲੀ ਜਾਂਦੀ ਆ। ਦੋ ਚੱਕੀਆਂ ਇਹ। ਆਹ ਦਾਣੇ ਵਾਸਤੇ ਸਪੈਸ਼ਲ। ਤੇ ਆਹ ਉੱਥੇ ਕਣਕ ਆਉਂਦੀ ਹੈ, ਸਾਫ਼ ਹੋ ਕੇ ਕਣਕ ਆਉਂਦੀ ਹੈ ਇਹਨਾਂ ਟੈਂਕਾਂ 'ਚ। ਇਹ ਇਕੱਲੀ ਆਟਾ ਚੱਕੀ ਨਹੀਂ ਗੀ, ਤੇ ਇੱਥੇ ਨਾ ਆਹ ਖੁਰਾਕ ਵੀ ਬਣਦੀ ਆ, ਖੁਰਾਕ ਵੀ ਬਣਾਉਂਦੇ ਆ ਇਹ। ਤੇ ਇੱਧਰ ਆਹ ਕੋਹਲੂ ਹੈ। ਆਹ ਗ੍ਰਾਈਂਡਰ ਹੈ, ਦਾਣਾ ਪੀਂਹਦੇ ਜਿਹਦੇ ਨਾਲ ਗ੍ਰਾਈਂਡਰ ਨਾਲ। ਆਹ ਜਿਹੜੀ ਆਪਾਂ ਤੁਹਾਨੂੰ ਦੱਸਿਆ ਖੁਰਾਕ ਬਣਾਉਣ ਵਾਲਾ ਸਿਸਟਮ। ਆਹ ਗ੍ਰਾਈਂਡਰ ਆ। ਤੇ ਕੋਹਲੂ ਵੀ ਲੱਗਿਆ, ਆਪਾਂ ਤੁਹਾਨੂੰ ਦੱਸਿਆ ਸੀ। ਆਹ ਕੋਹਲੂ ਹੈ ਜਿੱਥੇ ਜਾ ਚੱਲੀ ਜਾਂਦਾ ਤੇਲ ਕੱਢਣ ਵਾਲਾ।
ਹਾਂ, ਇੱਧਰ ਮਟੀਰੀਅਲ ਪਿਆ ਖੁਰਾਕ ਬਣਾਉਣ ਵਾਲਾ, ਉਹ ਪਰੇ ਤੱਕ ਸਟੋਰ ਹੈ ਇਹ। ਤੇ ਖੁਰਾਕ ਵੀ ਮਿਲਦੀ ਹੈ ਇੱਥੇ। ਤੇ ਐਸ ਮੁੰਡੇ ਦੀ ਆ ਬਈ ਡਿਊਟੀ ਇੱਥੇ। ਕਿਵੇਂ ਫਿਰ?
ਵਧੀਆ ਜੀ, ਵਧੀਆ।
ਹੂੰ ਹੂੰ ਕਿੰਨਾ ਕੁ ਕੰਮ ਆਉਂਦਾ?
ਹਾਂ, ਬਹੁਤ ਜ਼ਿਆਦਾ।
ਕੰਮ ਤਾਂ ਯਾਰ ਇੱਥੇ ਉਹ ਪਤਾ ਲੱਗਦਾ ਹੀ ਹੈ ਨਾ, ਜਿਹੜਾ ਇੰਨਾ ਉਹ ਵੱਜਿਆ ਪਿਆ ਰਸ਼, ਤੇ ਕੰਮ ਇੱਕ ਦਿਨ 'ਚ ਨਿਬੜਦਾ ਨਹੀਂ।
ਹਾਂਜੀ।
ਜਿਵੇਂ ਤੂੰ ਅੱਜ ਦੱਸਿਆ ਸੀਗਾ ਵੀ ਕੱਲ੍ਹ ਦੇ ਗਾਹਕ ਕਿੰਨੇ ਸੀ ਨਾ।
ਹਾਂ।
ਚਲ ਆਪਾਂ ਗਿਣਤੀ 'ਚ ਤਾਂ ਕਿਉਂ ਦੱਸਣੇ, ਕਈ ਵਾਰੀ ਅਗਲਾ ਕਹਿੰਦਾ ਯਾਰ ਇੰਨੇ ਜਾਂ ਥੋੜ੍ਹੇ ਹੈ ਨਾ।
ਯਾਰ। ਹਾਂ।
ਤੇ ਬਾਕੀ ਬਈ ਇੱਥੇ ਨਾ ਆਹ ਖੁਰਾਕ ਵੀ, ਚੌਕਰ, ਖੁਰਾਕ, ਖਲ,
ਤੇ
ਵੜੇਵਿਆਂ ਦੀ ਖਲ, ਸਰ੍ਹੋਂ ਦੀ ਖਲ, ਗੋਕਾ ਫੀਡ, ਤੇ ਉਹ ਕੀ ਆ, ਉਹ ਵੀ ਉਹ ਤਾਂ ਚੂਰੀ ਹੈ ਨਾ।
ਉਹ ਕਾਫੀ ਆ। ਹਾਂ, ਉਹ ਸੋਇਆਬੀਨ ਦੀ।
ਹਾਂ, ਉਹ ਇਹ ਖੁਰਾਕ 'ਚ ਪਾਉਂਦੇ ਹੈ ਨਾ। ਹਾਂ, ਆਹ ਪਿੱਛੇ ਇੱਥੇ ਵੀ ਸਟੋਰ ਹੈਗਾ ਇੱਕ, ਬਾਬੇ ਫਰੀਦ ਦੀ ਫੋਟੋ ਲਾਈ ਹੈ। ਹੈਂ, ਤੇ ਅੱਜ ਆਏ ਨਹੀਂ ਉਹ ਮਾਲਕ?
ਅੱਜ ਆਏ ਨਹੀਂ, ਵਾਂ ਕੇ ਵੜੀ ਨਹੀਂ।
ਹੂੰ ਹੂੰ ਮੈਂ ਪਟਾ ਤੇ ਪਟਾ ਆ ਗਿਆ ਉਹ ਲੋਟ
ਹਾਂ, ਆ ਗਿਆ ਜੀ। ਨਵੇਂ ਪਾ ਲਿਆ।
ਹੈਂ, ਸਾਰਾ ਨਵਾਂ ਪਤਾ।
ਨਵੇਂ ਪਾ ਲਿਆ। ਹਾਂ।
ਹੁਣ ਨਹੀਂ ਡਿੱਗਦਾ ਨਾ, ਉਹਦੇ ਤਾਂ ਖਰਾਬ ਕਰਦਾ ਹੀ ਯਾਰ। ਚੱਲ ਖੁਰਾਕ ਵੀ ਬਹੁਤ ਬਣਾਉਂਦੇ ਆ।
ਹਾਂ, ਬਹੁਤ।
ਅੱਜ ਸਰ੍ਹੋਂ ਦਾ ਕਾਸੇ ਨਹੀਂ ਹੈ ਨਾ।
ਅੱਜ ਵੋਟਾਂ ਕਰਕੇ ਵੀ ਆਇਆ।
ਹਾਂ, ਅੱਜ ਵੋਟਾਂ ਕਰਕੇ ਆ, ਵੋਟਾਂ ਵਾਲਾ ਦਿਨ ਅੱਜ ਬਈ, ਤੇ ਨਹੀਂ ਤਾਂ
ਹਾਂ, ਨਹੀਂ ਤਾਂ ਟਾਈਮ ਲੱਗਦਾ। ਆ ਕੱਥ ਨੇ ਟਾਈਮ ਗਰਮੀ ਹੋ ਜਾਂਦੀ ਆ।
ਹੂੰ ਦੁਪਹਿਰੇ ਆਉਂਦੇ ਨਹੀਂ ਹੈ ਨਾ।
ਹਾਂ, ਦੁਪਹਿਰੇ।
ਦੁਪਹਿਰ ਤਾਂ ਮੈਨੂੰ ਲੱਗਦਾ ਮੈਂ ਹੀ ਆਇਆ।
ਦੁਪਹਿਰ ਨੂੰ ਮੰਨ ਲਾ ਦੋ ਢਾਈ ਵਜੇ ਤੱਕ ਸੁੱਤੇ ਰਹਿੰਦੇ ਆ।
ਹਾਂ, ਇੱਕ ਵੱਜਣ ਵਾਲਾ।
ਹਾਂ, ਚਾਰ ਕੁ ਵਜੇ ਆਉਂਦਾ ਕਈ।
ਬਾਕੀ ਆਏ ਨਾ ਯਾਰ, ਗਰਮੀ ਬਹੁਤ ਹੈ, ਤੇ ਗਰਮੀ ਕਰਕੇ ਨਾ ਫਿਰ ਅਗਲਾ ਕਹਿ ਦਿੰਦਾ ਯਾਰ ਟਿਕ ਜਾਓ ਦੁਪਹਿਰੇ।
ਹਾਂ।
ਮੈਂ ਤਾਂ ਯਾਰ ਮੈਂ ਨਾ ਵੋਟ ਪਾਉਣ ਜਾਣੀ ਆ ਤਿੰਨ ਕੁ ਵਜੇ, ਮੈਂ ਨਾ ਉਦੋਂ ਲਾਈਨ ਨਾ ਖਤਮ ਹੋ ਜੂਗੀ ਤੇ ਆਪਾਂ ਉਦੋਂ ਚੱਲਾਂਗੇ।
ਠੀਕ ਹੈ। ਹਾਂ। ਕੋਈ ਨਹੀਂ।
ਹੂੰ ਆਹ ਵੜੇਵੇਂ ਹੈ, ਵੜੇਵੇਂ ਤਾਂ ਖਾਲ ਜੀ ਉਹਦੇ 'ਚ ਪਾਉਂਦੇ ਨੇ ਖੁਰਾਕ 'ਚ ਯਾਰ ਹੁਣ ਹੈ ਨਾ ਉਹਨੂੰ ਤਾਂ।
ਹਾਂ, ਇਹ ਬੜੀ ਨਹੀਂ। ਹਾਂ, ਉਹ ਸਾਗ ਤੇ ਵੀ ਲੈ ਜਾਂਦੇ ਲੋਕ ਕਈ।
ਹੂੰ ਹੂੰ ਗਰਮੀ ਆ ਹੁਣ ਤਾਂ। ਲਓ ਜੀ, ਇਹ ਸੀ ਆਪਣੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਤੇ ਦੱਬ ਕੇ ਸ਼ੇਅਰ ਕਰਦੇ ਜੇ, ਤੇ ਪਤਾ ਲੱਗ ਜੇ ਵੀ ਇੱਥੇ ਵੀ ਇਹ ਖੁਰਾਕ ਵੀ ਮਿਲਦੀ ਹੈ, ਖੁਰਾਕ ਬਣਦੀ ਵੀ ਹੈ, ਆਟਾ ਚੱਕੀ ਵੀ ਹੈ, ਦਾਣਾ ਵੀ ਹੈ ਕਿ ਨਹੀਂ।
ਸਵਾਗਾ ਵਾਲਾ ਦੇ ਘਰਾਟ ਵਾਲੇ।
ਹਾਂ, ਉੱਤਲੇ ਵਿਖਾਤਾ ਸਿੰਘ ਆਟਾ ਮਿਲ, ਸਾਰਾ ਕੁਝ ਦੱਸਤਾ ਵੀ ਇਹ ਸਰਾਏ ਨਾਗਾ ਜਿਹੜਾ ਹਰੀਕੇ ਕਲਾਂ ਤੋਂ ਸਰਾਏ ਨਾਗਰ ਰੋਡ ਜਾਂਦਾ ਉਹਦੇ ਉੱਤੇ ਹੈ।
ਤਰਤਾਲੀ ਡਿਗਰੀ ਤਾਪਮਾਨ ਹੈ।